ਨਾ ਆਟਾ ਝਾਲ ਨਾ ਸ਼ਕਰ ਨਾ ਪੈਨਸ਼ਨ ਆ ਉਹ ਜਿਹੜੀ 5 ਕਿਲੋ ਵਾਲੀ ਵੀ ਨਾ ਉਹ ਵੀ ਮੰਗਦੇ ਆ ਉਹਨੇ ਇਹੋ ਵੀ ਦਿੱਲੀ ਆਉਂਦੀ ਸੀ ਉਹਨੇ ਕੁਝ ਨਹੀਂ ਕੀਤਾ ਅਜੀ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਨੂੰ ਕਰਾ ਲਓ ਪਰ ਸਾਰਾ ਕੁਝ ਮੈਨੂੰ ਯਾਦ ਆ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ ਖੇਡਾਂ ਦਾ ਸਮਾਨ ਜੋ ਜੋ ਕਹੀ ਜਾਂਦੇ ਦਿੰਦੇ ਸੀ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ ਖੇਡਾਂ ਦੀ ਪਿੰਡਾਂ ਦੀ ਖੇਡ ਸੀ ਲੋਕਾਂ ਨੂੰ ਚਾਹ ਚੜ ਜਾਂਦਾ ਸੀ ਜਿਹੜੇ ਪਿੰਡ ਵਾਲੇ ਬੰਦੇ ਹੁਣ ਆਪਣੀਆਂ ਨੌਕਰੀਆਂ ਕਰਨ ਲੱਗੇ ਕਬੱਡੀ ਕਰਕੇ ਪੈਸੇ ਕਮਾਉਣ ਲੱਗੇ ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗੇ ਇਨਾਮ ਇਨਾਮ ਲੈਣ ਲੱਗੇ ਅਸੀਂ ਤਕਰੀਬਨ 2.5 ਲੱਖ ਨੌਕਰੀਆਂ ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ ਮੈਂ ਕਿ ਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ ਤੇ ਉਹ ਇਹਨਾਂ ਨੇ ਕੀਤਾ ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਇਸ ਮਿਰਾਸਤ ਕਾਨੂੰਨ ਬਣਾਇ ਤੋੜਦਾ ਹੁਣ ਕਹਿੰਦੇ ਹਿੰਦੁਸਤਾਨ ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ ਹੁਣ ਹੋਇਆ ਕੀ ਹੈ ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹੈ ਹਰਿਆਣਾ ਇੱਥੇ ਰਾਜਸਥਾਨ ਚ ਵੀ ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਤੋਂ ਨੌਕਰੀਆਂ ਦੇਵਾਂਗੇ ਤੇ ਜਿੰਨੀਆਂ ਵੀ ਨੌਕਰੀਆਂ ਉਹਨਾਂ ਨੇ 20-25 ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਐ ਅੱਧੀਆਂ ਬਾਹਰ ਦੇ ਲੋਕ ਬੰਦੇ ਪੜਦੇ ਆ ਆਤਾ ਹੈ ਹਾਲਾਤ ਆਪੂ ਦੇਖੋ ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ ਆਪਾਂ ਦਾ ਕੈਸ ਜਿਹੜੇ ਨਵੇਂ ਮੁੰਡੇ ਨਾ ਇਹਨਾਂ ਨੂੰ ਪਤਾ ਨਹੀਂ ਪਹਿਲੇ ਆ ਬੰਬੀਆਂ ਦੇ ਬਿੱਲ ਲੱਗਦੇ ਹੁੰਦੇ ਬਿਜਲੀ ਦੇ ਹਾਂ ਬਿਲਕੁਲ ਗੱਲ ਸਹੀ ਹੈ ਨਾ ਸਮਝ ਲਓ ਤੁਹਾਡੇ ਬਾਪੂ ਬਾਦਲ ਨੇ ਪੈਨਸ਼ਨ ਹੀ ਲਾਦੀ ਜਿਹੜਾ ਮੁਫਤ ਕਰਦਾ ਹੈ ਤੇ ਜਿੰਨੇ ਵੀ ਆਪਣੇ ਟਿਊਬਲ ਕਨੈਕਸ਼ਨ ਆਇਆ ਹੈ ਬੰਗਿਆ ਦਾ ਕਨੈਕਸ਼ਨ ਆਇਆ ਹੈ 90% ਦੀ ਕਾਲੀ ਸਰਕਾਰਾਂ ਨੇ ਦਿੱਤੇ ਆ ਪਿਛਲੀ ਵਾਰ ਆਪਣੀ ਸਰਕਾਰ ਸੀ 2 ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ ਨੂੰ ਸਾਰੇ ਵਰਕਰਾਂ ਨੂੰ ਮੈਂ ਇਕੱਲੇ ਲਉ ਹੁਣ ਜਦੋਂ ਉਹਦਾ ਗਏ ਆ ਅੱਜ ਕਹਿੰਦੇ 15 ਲੱਖ ਦਾ ਜਿੱਥੇ ਦਰ ਲੈਣਾ ਹੋਇਆ ਕਨੈਕਸ਼ਨ ਆ ਜਿਹੜੇ ਤੁਹਾਡੇ ਪਲੇ ਟਰੈਕਟਰ ਹੁੰਦਾ ਸੀ ਨਾ ਪੁਰਾਣੇ ਬਜ਼ੁਰਗ ਤਾਂ ਜਾਂਦੇ ਆ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ ਬਾਪੂ ਬਾਦਲ ਪਹਿਲੀ ਵਾਰ ਆਏ ਬਾਦਲ ਸਾਹਿਬ ਵਡੇ ਤੇ ਉਹਨਾਂ ਨੇ ਕਿਹਾ ਕਿ ਆ ਜੱਟ ਦਾ ਗੱਡਾ ਕੋਈ ਟੈਕਸ ਨਹੀਂ ਲੱਗੂਗਾ ਪਹਿਲੇ ਅਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀ ਹੁੰਦੀਆਂ ਸੀ ਆ ਤਾਣੂਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚੇ ਹਰ ਪਿੰਡ ਤੇ ਅਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣਉਣੀ ਚਾਹੀਦੀ ਹੈ ਉਹ ਬਣਾਉਣੀ ਸ਼ੁਰੂ ਕੀਤੀ ਦੂਜੇ ਸੂਬਿਆਂ 'ਚ ਨਹੀਂ ਹੈ ਪਰ ਹੌਲੀ-ਹੌਲੀ ਤੁਸੀਂ ਦੇਖ ਲਿਆ ਦਿਲ ਰੋਕੇ ਜਦੋਂ ਦੀ ਸਰਕਾਰ ਗਈ ਹੈ ਮਨ ਲੱਗਾ ਇੱਕ ਹਿੱਟ ਨਹੀਂ ਲੱਗੀ ਉਹਦੇ ਬਾਅਦ ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ ਥੋੜੇ ਵਿੱਚ ਬਹਿੰਦੇ ਸੀ ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦੇ ਸਰਕਾਰ ਹੈ ਦਿਖਾਈ ਨਹੀਂ ਦਿੱਤਾ ਕਿਉਂਕਿ ਆਮ ਆਦਮੀ ਨਹੀਂ ਲੁਟੇਰੇ ਆ ਨਾ ਰਖਲੇ ਨਾ ਹੀ ਬਣੇ ਸ਼ਰਾਧਤ ਨਾ ਆਮ ਆਦਮੀ ਗਰੋਕਾ ਨੂੰ ਘਬਰਾ ਕਰਨ ਵਾਸਤੇ ਹੈ ਸਾਰੇ ਠੱਗ ਜਿਹੜੇ ਇਕੱਠੇ ਹੋਏ ਸਹੀ ਮਿਹਨਤ ਮੈਂ ਤੁਹਾਨੂੰ ਦੱਸਦਾ ਜੋ ਹਾਲਾਤ ਬਣ ਗਏ ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ ਤੇ ਮਾਝੀ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਪਹਜਾਇਆ ਤੇ ਨਾ ਆਪਾਂ ਨੂੰ ਹਰਾਇਆ ਬੁਰਾ ਹਾਲ ਹੋ ਜੂਗਾ ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ ਉਹਦਾ ਵੱਡਾ ਕਾਰਨ ਦੱਸਿਆ ਕੀ ਹੈ ਮੈਂ ਪੁਲਿਸ ਵਾਲਿਆਂ ਨੂੰ ਬੁਲਾਇਆ ਮੈਂ ਕਿਹਾ ਨਸ਼ੇ ਕਿਵੇਂ ਨਾ ਜਾਂਦੇ ਆ ਉਹ ਕਹਿੰਦੇ ਜੀ ਅਸੀਂ ਕੀ ਕਰੀਏ ਸਾਨੂੰ ਫੜਨ ਹੀ ਨਹੀਂ ਦਿੰਦੇ ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ ਇਸ ਕਰਕੇ ਇਹਨੂੰ ਛੱਡ ਦਿਓ ਇਹਨਾਂ ਦੇ ਜਿਹੜੇ ਐਮਐਲਏ ਆ ਲੀਡਰ ਆ ਮਹੀਨਾ ਲਈ ਜਾਂਦੇ ਕਿਸੇ ਤੋਂ 5 ਲੱਖ ਨਸ਼ੇ ਵੇਚਣ ਵਾਲੇ ਤੋਂ ਕੋਈ 10 ਲੱਖ ਲਈ ਜਾਂਦੇ ਤੇ ਖੁੱਲਾ ਛੁੱਟੀ ਕੀਤੀ ਹੈ ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਹੋਣਾ ਨਹੀਂ ਇੱਕ ਡਿਵੈਲਪਮੈਂਟ ਨਹੀਂ ਹੋਈ ਤੁਸੀਂ ਅੱਜ ਤਰੰਤਾਂ ਹਲਕੇ ਦਿਓ ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ ਜੋ ਕੁਝ ਵੀ ਬਣਿਆ ਦੇਖੋਗੇ ਉਹ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਿੰਨੀਆਂ ਕਸੀਆਂ ਕਿੰਨੇ ਡੈਮ ਐ, ਕਿੰਨੇ ਪਾਵਰ ਪਲਾਂਟ ਐ, ਜਿੰਨੀਆਂ ਸੜਕਾਂ ਸਰ ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਅਦ ਮੈਂ ਬਣਾਇਆ ਸੀ ਰਾਸਤੇ ਮਾਰ ਅੱਜ ਕੀ ਹਾਲਾਤ ਕਰਤਾ ਹੁੰਦੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ ਸਾਰੀਆਂ ਸੜਕਾਂ ਸੜਕੀਆਂ ਟੁੱਟਗੀਆਂ ਕੋਈ ਪੁੱਛਦਾ ਹੀ ਨਹੀਂ ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ ਬੈਟਰੋ ਬੱਸਾਂ ਬੰਦ ਹੋ ਗਈਆਂ ਸਾਰਾ ਕੁਸ਼ੀ ਸਾਰਾ ਕੁਸ਼ੀ ਪੰਡਾ ਆ 10 ਸਾਲਾਂ ਨਾ ਤਬਾਹ ਹੋ ਗਈ ਆਪਣਾ ਇਸ ਕਰਕੇ ਜੇ ਵਾਪਸ ਪੰਜਾਬ ਚ ਸ਼ਾਂਤੀ ਲੈ ਕੇ ਆਉਣੀਆਂ ਵਾਪਸ ਤਰੱਕੀ ਲੈ ਕੇ ਆਣੇ ਵਾਪਸ ਤੁਹਾਨੂੰ ਆਟਾ ਦਾਲ ਛਗਣ ਪੈਨਸ਼ਨਾਂ ਸਾਰੀਆਂ ਚੀਜ਼ਾਂ ਨੂੰ ਲਾਗੂ ਕਰਾਉਣੀਆਂ ਤਾਂ ਆਪਣੇ ਕੋਲੇ ਇੱਕੋ ਹੀ ਗੱਲ ਹੈ ਤਕੜੀ ਚੋਂ ਨਿਸ਼ਾਨ ਹੈ ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਦੀ ਪਹਿਲੇ ਹਫਤੇ ਜੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ ਦਾਲ ਸ਼ਗਰਨ ਪੈਨਸ਼ਨ ਤੇ ਨਾਲੇ ਐਕਟ ਵੀ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮੈਂ ਸੜਕਾਂ ਬਣਉਣੀਆਂ ਐ ਐਕਟ ਵੀ ਮੈਂ ਫੈਸਲਾ ਕੀਤਾ ਕਿ ਆਪਣੇ ਪੰਜਾਬ 'ਚ ਕੋਈ ਗਰੀਬ ਆ ਜਾਣੀ ਹੋਊਗਾ ਜਿਹਦਾ ਕੱਚਾ ਮਕਾਨ ਇੱਕ ਮਕਾਨ ਇੱਕ ਇਕ ਕਿਸਾਨ ਕੋਲੇ ਜ਼ਰੂਰ ਹੋਣਾ ਚਾਹੀਦਾ ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦੇਊਗੀ ਆ ਸਾਡਾ ਪੱਕਾ ਕਮਿਟਮੈਂਟ ਹੈ ਜਿਵੇਂ ਅਸੀਂ ਪਹਿਲੇ ਜੋ ਕਿਹਾ ਉਹ ਕਰਕੇ ਦਿਖਾਇਆ ਓਏ ਸੋਹ ਜਾਓ ਓਏ ਸੋਹ ਜਾਓ ਖੰਸਾ ਜੀ ਦੇਖੋ ਅਕਾਲੀ ਦਲ ਤੁਹਾਡੀ ਇੱਕ ਫੌਜ ਹੈ ਅਕਾਲੀ ਦਲ ਤਗੜਾ ਹੈ ਤੇ ਤੁਸੀਂ ਤਗੜੇ ਹੋ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋਗੇ ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ ਤਖਤ ਪਟਨਾ ਸਾਹਿਬ ਤੇ ਕਰਤਾ ਸ਼੍ਰੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹਰਿਆਣਾ ਅਲੱਗ ਬਣਾਤੀ ਉੱਤੇ ਸਰਕਾਰ ਨੇ ਆਪਣੇ ਮੈਂਬਰ ਬਣਾ ਤੇ ਕਬਜ਼ਾ ਕਰ ਲਿਆ ਜੀ ਆਪਣਾ ਸਾਰਾ ਕੁਝ ਹੀ ਆਪਣੀ ਤਾਕਤ ਦੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ ਤੇ ਜਦੋਂ ਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ ਇਸ ਕਰਕੇ ਮੈਂ ਬੇਨਤੀ ਕਰਦਾ ਆਪਣੀ ਕੋਈ ਮਹਾਪਾਰਟੀ ਹੈ ਆਪਣੀ ਕੌਮ ਦੀ ਪਾਰਟੀ ਹੈ ਕੌਮ ਦੀ ਜੱਥੇਬੰਦੀ ਹੈ ਕੋਈ ਗੱਲਾਂchnਾਏ ਕਿਸੇ ਦੇ ਲਾਲਚਾਣਾਏ ਕੋਈ ਬੰਦੇ ਆਉਣਗੇ ਡਰਾਮੇ ਕਰਨਗੇ ਆਪਣੇ ਆਪਣਾ ਆਪਣੇ ਤੋਂ ਵੱਡਾ ਸਿੱਖ ਕਹਿਣਗੇ ਪਰ ਨਹੀਂ ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਥੋੜੀ ਫੌਜ ਥੋੜੀ ਕਾਲੀਦਲ 105 ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ ਦੇਖੋ ਆਪਣੀ ਕੌਮ ਉਹ ਕੌਮ ਹੈ ਜਿਨ੍ਹਾਂ ਦੇਸ਼ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ ਕਾਲਾ ਪਾਣੀ ਦੀ ਜੇਲ੍ਹ ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ 90% ਲੋਕ ਕਾਲਾ ਪਾਣੀ ਜੇਲ੍ਹ ਚ ਆਪਣੇ ਖਾਲਸੇ ਸੀ 115 ਅੰਕ ਕੋਈ ਫਾਂਸੀ ਲਾਇਏ ਗਏ 90 ਤੋਂ ਵੱਧ ਆਪਣੇ ਸਿੱਖ ਕੌਮ ਦੇ ਫਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ ਦੇਖੋ ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ 83 ਦੇਖੋ ਕਾਂਗਰਸ ਨੇ ਕੀ ਕੀਤਾ ਪਰ ਹਰੇ ਵੀ ਆਪਣੇ ਲੋਕ ਕਹਿ ਜੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ ਤੁਸੀਂ ਦੇਖ ਲਓ ਮੁਸਲਮਾਨ ਭਾਈਚਾਰੇ ਕਹਿ ਜਾ ਉਹਨਾਂ ਦੀ ਬਾਪਰੀ ਮੱਜੇ ਬੀਜੇਪੀ ਨੇ ਢਾਤੀ ਅੱਜ ਤੱਕ ਮਰ ਜੂਗਾ ਪਰ ਬੀਜੇਪੀ ਨਹੀਂ ਪੂਗਾ ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ ਦੇ ਕੋਈ ਬੰਦੇ ਆ ਦੇਖੋ ਪੱਗਾ ਚਟੀਆਂ ਪੱਗਾ ਬਣ ਕੇ ਉੱਥੇ ਬੈਠੇ ਹੁੰਦੇ ਸਿਰੋਪੇ ਦਿੰਦੇ ਇੰਦਰਾ ਸਾਡੀ ਮਾਂ ਹੈ ਆ ਇਹਨਾਂ ਦਾ ਜਿਹੜਾ ਬੜਿੰਗਾ ਪ੍ਰਧਾਨਤਾ ਦੇ ਖੇਰੇਮ ਕਹਿੰਦਾ ਟੀ-ਸ਼ਰਟ ਤੇ ਲਿਖ ਲਿਆ ਇੰਦਰਾ ਮੇਰੀ ਮਾਂ ਹੈ ਦੇਖੋ ਆ ਪਰਵਾਰਾ ਬੀਬੀ ਦੇ ਜਦੋਂ ਇਹਨਾਂ ਨੂੰ ਪਤਾ ਪਰਵਾਰਾ ਨਾ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੀ ਜਿਹੜੇ ਗੁਰੂ ਘਰ 'ਤੇ ਹੀ ਹਮਲਾ ਕਰਤਾ ਫੌਜ ਨੇ ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ ਤੇ ਛੱਡ ਕੇ ਆ ਗਏ ਇਤੋਂ ਵੱਡੀ ਕੁਰਬਾਨੀ ਕੀ ਹੈ ਲੋਕੀ ਸਰਪੰਚੀ ਨਹੀਂ ਛੱਡਦੇ ਮੈਂਬਰ ਹੀ ਨਹੀਂ ਛੱਡਦੇ ਲੋਕੀ ਨੌਕਰੀ ਨਹੀਂ ਛੱਡਦੇ ਇੱਥੇ ਸਾਰਾ ਕੁਝ ਹੀ ਹੱਦ ਦਿੱਤਾ ਜੇਲਾਂ ਚ ਜਾਣਾ ਪਿਆ ਇਹਨਾਂ ਨੂੰ ਕਿਸ ਵਾਸਤੇ ਆਪਣੇ ਆਪਣੇ ਕੌਮ ਵਾਸਤੇ ਉਹਨਾਂ ਨੂੰ ਦਰ ਸੀ ਆਪਣੇ ਗੁਰੂ ਘਰ ਦਾ ਦਰ ਸੀ ਆਪਣੀ ਕੌਮ ਦਾ ਦਰ ਸੀ ਸਾਡੇ ਜਿਹੜੇ ਗੁਰੂ ਘਰ ਤੇ ਜਿੰਦਾ ਵੱਡਾ ਹਮਲਾ ਹੋ ਜੇ ਤੇ ਫਿਰ ਆਪਾਂ ਉੱਥੇ ਕੀ ਕਰਨਾ ਹੈ ਜੇ ਇਹ ਜਿਹੇ ਪਰਿਵਾਰਾਂ ਨੂੰ ਆਪਾਂ ਨਹੀਂ ਯਾਦ ਰੱਖਾਂਗੇ ਸਨਮਾਨਿਤ ਕਰਾਂਗੇ ਦੇਖੋ ਧਰਮੀ ਫੌਜੀ ਮੈਨੂੰ ਮਿਲੇ ਸੀ ਹੁਣ ਪਿੱਛੇ ਜੇ ਮੈਨੂੰ ਦੱਸ ਰਹੇ ਸੀ ਕਿਵੇਂ ਆਪਣਾ ਮਨਲਾ ਦਾ ਗੰਗਨਗਰ ਤੋਂ ਬੰਲਾ ਦਾ ਖੇਸੋ ਇਕੱਠੇ ਹੋ ਕੇ ਚੱਲ ਪਈ ਸੀ ਫਿਰ ਆਰਮੀ ਨੇ ਘੇਰਾ ਪਾ ਲਿਆ ਫਿਰ ਉਹਨਾਂ ਨੇ ਲੜਾਈ ਲੜੀ ਕਈ ਜੀਤ ਹੋ ਗਏ ਕਿਉਂ ਸਾਰਾ ਕਰਨੀ ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ ਇਸ ਕਰਕੇ ਹੁਣ ਆਪਣਾ ਫਰਜ਼ ਬਣਦਾ ਐ ਇਸ ਪਰਿਵਾਰ ਨੂੰ ਉਹ ਸਨਮਾਨ ਦੇਣਾ ਆ ਅੱਜ ਕੋ ਹੱਥ ਜੋੜ ਕੇ ਬੇਨਤੀ ਕਰਨ ਆਇਆ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ ਥੋਡੇ ਸਾਹਮਣੇ ਹੈ ਆਧਾਰਨ ਤੁਹਾਡੇ ਨਾਲ ਕੌਣ ਖੜਾ ਹੈ ਤਾਂ ਹੁਣੀ ਹੜ ਆਏ ਆ ਅਕਾਲੀ ਦਲ ਤੋਂ ਵੱਧ ਸਾਧਨ ਕਾਂਗਰਸ ਕੋਲੇ ਹੈ ਅਕਾਲੀ ਦਲ ਤੋਂ ਵੱਧ ਸਾਧਨ ਛਾੜੂ ਵਾਲਿਆਂ ਨੇ ਜਿੰਨਾ ਪੈਸਾ ਲੁੱਟਿਆ ਅਕਾਲੀ ਦਲ ਤੋਂ ਵੱਧ ਸਮਨ ਬੀਜੇਪੀ ਕੋਲੇ ਹੈ ਕਿਸੇ ਨੇ ਆ ਕੇ ਬਾਹ ਫੜੀ ਕਿਸੇ ਨੇ ਆ ਕੇ ਤੁਹਾਡੇ ਸਾਥ ਦਿੱਤਾ ਨਹੀਂ ਤੇ ਜੇ ਦਿਨੇ ਰਾ ਤੁਹਾਡੇ ਨਾਲ ਖੜਾ ਤਾਂ ਅਕਾਲੀ ਦਲ ਕਿਉਂਕਿ ਸਾਡਾ ਪਰਿਵਾਰਾ ਤੁਸੀਂ ਸਾਡੇ ਬਜ਼ੁਰਗੋ ਪਰਿਵਾਰ ਦੇ ਮੈਂਬਰੋ ਸਾਡੀ ਤਾਂ ਅਸੀਂ ਜਾਨ ਵੀ ਦੇ ਦਾਂਗੇ ਵੱਡੇ ਪਾਲ ਸਾਹਿਬ ਨੇ 16 ਸਾਲ ਜੇਲ੍ਹ ਕੱਟੀ ਆ ਕਿਸ ਵਾਸਤੇ ਗਰੀਬ ਦੀ ਲੜਾਈ ਵਾਸਤੇ ਕਿਸਾਨ ਦੀ ਲੜਾਈ ਵਾਸਤੇ ਐਸ ਕਰਕੇ ਬੀਬੀ ਜੀ ਨੂੰ ਮੈਂ ਬੇਨਤੀ ਕਰਦਾ ਥੋੜਾ ਦਾ ਪੰਤਿਕ ਪਿੰਡ ਹੈ ਮੈਂ ਦੇਖਿਆ ਕਈ ਪਿੰਡਾਂ ਚਾੜ ਬਹੁਤ ਹੁੰਦਾ ਹੈ ਮੈਨੂੰ ਤਾਂ ਥੋੜਾ ਵੀ ਇੱਕੋ ਜਿਹਾ ਪਿੰਡ ਹੈ ਤੁਸੀਂ ਇੱਕ ਪਾਸੇ ਕਰ ਲੋ ਸਿੱਧੀ ਗੱਲ ਤੇ ਮੈਂ ਤੁਹਾਨੂੰ ਇੰਨਾ ਕਰਦਾ ਪ੍ਰਮਾਤਮਾ ਮਿਹਰ ਕਰੇ ਤੁਸੀਂ ਅੱਜ 11 ਨੂੰ ਕੋੜਾ ਪੈਣੀ ਮੈਨੂੰ 15 ਰਿਜ਼ਲਟ ਆਉਣਾ ਹੈ। ਅਕਾਲੀ ਦਲ ਨੂੰ ਝੜਾ ਦਿਓ ਅਸੀਂ ਤਾਂ ਮਨ ਲਾ ਸਾਲਟ ਪਾਉਣੀ ਵੀ ਨਹੀਂ ਦਿੰਦੇ ਇਹਨਾਂ ਨੂੰ। ਆ ਝਾੜੂ ਵਾਲੇ ਪਹਿਲੇ ਹੀ ਭਜਾਲਾਗੇ। ਤੇ ਜਦੋਂ ਸਰਕਾਰ ਆ ਗਈ ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ। ਵਾਪਸ ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ। ਜਿਹੜਾ 10 ਸਾਲ ਇਹਨਾਂ ਲੁਟੇਰਿਆ ਨੇ ਆਪਾਂ ਦਾ ਬੁਰਾ ਹਾਲ ਕਰ ਦਿੱਤਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਤਿ ਅੰਦਾਸ ਕਰਦਾ। वाहिगुरु जी का ख़ा वाहिगुरु जी फति